ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਅੱਜ ਆਪਾਂ ਫਿਰ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਹੋਣ ਵਾਲਾ ਹੈ ਕਰੋਨਾ ਨੂੰ ਲੈ ਕੇ। ਕਰੋਨਾ ਨੂੰ ਲੈ ਕੇ ਨਵੀਆਂ ਗਾਈਡਲਾਈਨਸ ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਉੱਥੇ ਹੀ ਆਪ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਉਹਨਾਂ ਬਾਰੇ ਗੱਲ ਕਰਾਂਗੇ ਅਤੇ ਇਸ ਤੋਂ ਇਲਾਵਾ ਵਿਧਾਇਕ ਗੱਜਣ ਮਾਜਰਾ ਸਮੇਤ ਹੋਰ ਮੁੱਦੇ ਹੋਣਗੇ, ਅਹਿਮ ਮੁੱਦੇ ਹੋਣਗੇ, ਚਰਚਾ ਦਾ ਵਿਸ਼ਾ ਹੋਣਗੇ, ਅੱਜ ਦੇ ਖਾਸ ਮੁੱਦੇ ਰਹਿਣਗੇ। ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਉਮੀਦ ਆ ਤੁਸੀਂ ਠੀਕ ਹੋਵੋਗੇ।
ਧੰਨਵਾਦ ਜੀ ਬਹੁਤ ਬਹੁਤ। ਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਅੱਜ ਕੱਲ ਠੰਡ ਦਾ ਮੌਸਮ ਹੈ ਤਾਂ ਥੋੜਾ ਜਿਹਾ ਸਵਾਗਤ ਨਿੱਘਾ ਨਿੱਘਾ ਕਹਿ ਕਰ ਲਿਆ ਕਰੋ, ਥੋੜਾ ਜਿਹਾ ਹੌਸਲਾ ਜਿਹਾ ਹੋ ਜਾਂਦਾ ਠੰਡ ਦੇ ਵਿੱਚ।
ਜੀ, ਨਿਕਲ ਜੀ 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 ਬਿਲਕੁਲ
ਹਾਂਜੀ, ਤੇ ਬਾਕੀ ਸਿਹਤ ਸੂਹਤ ਤੇ ਬਿਲਕੁਲ ਠੀਕ ਹੈ ਜੀ, ਉਸ ਮਾਲਕ ਦੀ ਕਿਰਪਾ ਹੈ ਜੀ।
ਠੀਕ ਹੈ ਕਿਰਪਾ ਜੀ, ਬਿਲਕੁਲ ਕਿਰਪਾ ਚਾਹੀਦੀ ਹੈ, ਮਾਲਕ ਦੀ ਕਿਰਪਾ ਚਾਹੀਦੀ ਹੈ। ਤੇ ਵਰਿੰਦਰ ਜੀ, ਅੱਜ ਦੇ ਚਰ ਅੱਜ ਦੇ ਖਾਸ ਮੁੱਦੇ ਨੇ, ਖਾਸ ਮੁੱਦੇ ਆਪਾਂ ਉਹਨਾਂ ਦੇ ਵਿੱਚ ਪਹਿਲਾਂ ਲੈ ਲੈਣੇ। ਕਰੋਨਾ ਨੂੰ ਲੈ ਕੇ Punjab ਸਰਕਾਰ ਦੇ ਵੱਲੋਂ ਨਵੀਆਂ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਤੇ ਉਹ ਕੀ ਗਾਈਡਲਾਈਨਸ ਨੇ ਤੇ ਲੋਕਾਂ ਨੂੰ ਕੀ ਅਪੀਲ ਕੀਤੀ ਗਈ ਹੈ ਸਰਕਾਰ ਦੇ ਵੱਲੋਂ?
ਇਹ ਜੀ ਇੱਕ ਕਰੋਨਾ ਵਾਲਾ ਜਿਹੜਾ ਦੇਹ ਆ ਨਾ, ਇਹਨੇ ਫੇਰ ਅੱਖਾਂ ਵਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ।
ਜੀ
ਚੰਗਾ ਭਲਾ ਬੈਠਾ ਹੋਇਆ ਸੀ, ਚੰਗਾ ਲੋਕੀ ਸੋਚਦੇ ਲੈ ਵੀ ਖਤਮ ਹੋ ਗਿਆ।
ਜੀ ਜੀ ਹੂੰ
ਤੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਕਰੋਨਾ ਵੇਲੇ ਜਿਸ ਵੇਲੇ ਦੋ ਹਜ਼ਾਰ ਵੀਹ ਦੇ ਵਿੱਚ ਇਹ ਮਾਹੌਲ ਸੀ ਨਾ, ਤੇ ਲੋਕਾਂ ਦਾ ਵਿਚਾਰਿਆਂ ਦਾ ਕੀ ਬੁਰਾ ਹਾਲ ਹੋਇਆ ਸੀ, ਕਾਰੋਬਾਰ ਕੰਮ ਧੰਦੇ ਬੰਦ ਹੋ ਗਏ ਸੀ, ਲੋਕੀ ਰੋਟੀ ਤੋਂ ਆਤਰ ਹੋ ਗਏ ਸੀ
ਜੀ, ਜੀ
ਔਰ ਇੰਨਾ ਮਾੜਾ ਹਾਲ ਸੀਗਾ, ਸੜਕਾਂ ਸੁੰਨ ਸੁੰਨੀਆਂ ਨਜ਼ਰ ਆਉਂਦੀਆਂ ਸੀ।
ਜੀ ਜੀ ਬਿਲਕੁਲ
ਤੇ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਨਾ ਜੀ ਵੀ ਕਈ ਕਈ ਵਾਰੀ ਕਹਿੰਦੇ ਯਾਰ ਰਸ਼ ਬੜਾ, ਭੀੜ ਬੜੀ ਹੈ। ਤੇ ਉਦੋਂ ਜਦੋਂ ਸੜਕਾਂ ਸੁੰਨੀਆਂ ਹੁੰਦੀਆਂ ਸੀ ਤੇ ਅਸੀਂ ਸੋਚੀਦਾ ਹੁੰਦਾ ਸੀਗਾ ਕਿ ਯਾਰ ਕਿਆ ਰੌਣਕ ਮੇਲਾ ਹੁੰਦਾ ਸੀ ਸੜਕਾਂ ਤੇ।
ਹੂੰ
ਹੁਣ ਤੇ ਦੇਖੋ ਕੈਸਾ ਉਹ ਫਿਲਮਾਂ ਨਹੀਂ ਸੀ ਆਉਂਦੀਆਂ, ਹਾਲੀਵੁੱਡ ਦੀਆਂ ਫਿਲਮਾਂ ਜਿਹੜੀਆਂ ਆਉਂਦੀਆਂ ਸੀਗੀਆਂ, ਉਹਦੇ 'ਚ ਸੁੰਨ ਮਸਾਨ ਹੋਈ ਹੁੰਦੀ ਸੀ, ਉਦਾਂ ਦਾ ਸੀਨ ਨਜ਼ਰ ਆਉਂਦਾ ਸੀ ਯਾਰ ਕਿ ਹੋ ਕੀ ਗਿਆ ਪੂਰੀ ਦੁਨੀਆ ਨੂੰ।
ਹੂੰ ਜੀ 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 ਬਿਲਕੁਲ
ਤੇ ਕਰੋਨਾ ਦਾ ਜਿਹੜਾ ਇੱਕ ਦਿਨ ਸੀਗੇ, ਉਹ ਹਾਲਾਤ ਸੀਗੇ, ਉਹ ਮਾਹੌਲ ਸੀਗਾ, ਉਹ ਇੱਕ ਇਤਿਹਾਸ ਹੀ ਬਣ ਗਿਆ।
ਹੂੰ ਜੀ
ਔਰ ਇਹੋ ਜਿਹੇ ਹਾਲਾਤ ਸ਼ਾਇਦ ਕਿਸੇ ਨੇ ਵੀ ਨਾ ਦੇਖੇ ਹੋਣ।
ਬਿਲਕੁਲ ਨਹੀਂ ਦੇਖੇ ਹੋਣਗੇ ਜੀ, ਬਿਲਕੁਲ ਹੂੰ
ਅਸੀਂ ਬਜ਼ੁਰਗਾਂ ਤੋਂ ਵੀ ਪੁੱਛੀਦਾ ਸੀ, ਉਹ ਕਹਿੰਦੇ ਨਾ ਭਾਈ ਇਹੋ ਜਿਹੀ ਚੀਜ਼ਾਂ ਦੇ ਅਸੀਂ ਸੁਣੀਆਂ ਵੀ ਨਹੀਂ ਸੀ। ਜੋ ਹਾਲਾਤ ਬਣ ਗਏ ਸੀਗੇ, ਸੁੰਨ ਮਸਾਨ ਪੂਰੀ ਦੁਨੀਆ, ਇੱਕ ਵੀ ਸ਼ਹਿਰ ਜਾਂ ਇੱਕ ਦੇਸ਼ ਵੀ ਨਹੀਂ, ਪੂਰੀ ਦੁਨੀਆ ਸੁੰਨ ਮਸਾਨ ਬਣ ਗਈ ਸੀ।
ਜੀ ਜੀ ਹੂੰ ਜੀ
ਹੁਣ ਜਿਸ ਢੰਗ ਨਾਲ ਹੁਣ ਨਵਾਂ ਵੇਰੀਐਂਟ ਜੇ ਐਨ ਵਨ ਆਇਆ ਤੇ Punjab ਦੇ ਵਿੱਚ ਵੀ ਚਾਰ ਕੁ ਮਰੀਜ਼ ਦੱਸੇ ਜਾ ਰਹੇ ਨੇ, ਤੇ ਇੱਕ ਨਵਾਂ ਸ਼ਹਿਰ ਤੋਂ ਇੱਕ ਸੱਜਣ ਵਿਚਾਰਾ ਮਿਰਗੀ ਦਾ ਪੇਸ਼ੈਂਟ ਸੀਗਾ, ਉਹਦੇ ਚੈੱਕਅਪ ਕਰਾਉਣ ਆਇਆ ਤੇ ਉਹ ਅਚਾਨਕ ਹੀ ਉਹਨਾਂ ਨੇ ਟੈਸਟ ਕਰ ਲਿਆ ਤੇ ਉਹ ਕਹਿੰਦੇ ਜੀ ਇਹ ਤੇ ਜੀ ਕਰੋਨਾ ਪੋਜ਼ੀਟਿਵ ਹੈ।
ਹੂੰ ਜੀ ਹੂੰ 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 ਜੀ ਜੀ
ਤੇ ਉਹ ਇਸੇ ਤਰੀਕੇ ਦੇ ਨਾਲ ਇੱਕ ਤੇ ਠੀਕ ਹੋ ਕੇ ਚੱਲ ਗਿਆ ਜਿਹੜਾ ਮਰੀਜ਼ ਆਇਆ ਸੀਗਾ, ਬਾਕੀ ਮਤਲਬ ਟੋਟਲ ਕੁੱਲ ਚਾਰ ਮਰੀਜ਼ ਦੱਸੇ ਜਾ ਰਹੇ ਆ।
ਹੂੰ
ਸਿਹਤ ਮਹਿਕਮੇ ਵੱਲੋਂ ਵੀ ਜਿੰਨੇ ਵੀ ਸਿਵਲ ਸਰਜਨ ਨੇ Punjab ਦੇ, ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਇਹਤਿਆਤ ਵਰਤੋ, ਹਸਪੀਟਲਾਂ ਦੇ ਵਿੱਚ ਡਾਕਟਰਾਂ ਨੂੰ, ਨਰਸਾਂ ਨੂੰ ਇਹ ਕਿਹਾ ਗਿਆ, ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਮਾਸਕ ਲਾ ਕੇ ਰੱਖੋ, ਪੂਰੀ ਤਰ੍ਹਾਂ ਨਾਲ ਪ੍ਰੀਕਾਸ਼ਨਸ ਰੱਖੋ।
ਜੀ ਜੀ। ਜੀ।
ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਭੀੜ ਭਾੜ ਵਾਲੀ ਜਗ੍ਹਾ ਤੇ ਮਾਸਕ ਦਾ ਦਾ ਇਸਤੇਮਾਲ ਕਰੋ ਔਰ ਹੱਥ ਜਿਹੜੇ ਹੈਗੇ ਆ, ਜਿਸ ਢੰਗ ਨਾਲ ਪਹਿਲਾਂ ਹੁੰਦੇ ਸੀ ਨਾ, ਅਸੀਂ ਦਫ਼ਤਰ ਆਈਦਾ ਸੈਨੀਟਾਈਜ਼ ਤੇ ਦਫ਼ਤਰ ਆਈਦਾ ਸੀ ਨਾ, ਹਰ ਬੰਦੇ ਕੋਲ ਸ਼ੀਸ਼ੀ ਹੁੰਦੀ ਸੀ ਪਈ ਤੇ ਦਫ਼ਤਰ 'ਚ ਕੰਪਿਊਟਰ ਤੇ ਬਹਿਣ ਤੋਂ ਪਹਿਲਾਂ ਉਹਨੇ ਐਂ ਕਰਨਾ ਤੇ ਉਹ ਕਹਿੰਦਾ ਵੀ ਬੜੇ ਉਸ ਤੋਂ ਬਾਅਦ ਉਹ ਉਹਦੇ 'ਚ YouTube ਤੇ ਵੀ ਆਉਂਦੇ ਹੁੰਦੇ ਸੀ, ਕਹਿੰਦਾ ਕਿ ਜਿਹੜਾ ਬੰਦਾ ਜੰਗਲ ਪਾਣੀ ਜਾ ਕੇ ਵੀ ਹੱਥ ਨਹੀਂ ਨਾ ਧੋਂਦਾ, ਉਹਨੂੰ ਵੀ ਹੱਥ ਧੋਣ ਦੀ ਆਦਤ ਪੈ ਗਈ ਹੈ।
ਇਸਤੇਮਾਲ ਕੀਤਾ ਜੀ। ਸੈਨੀਟਾਈਜ਼ ਕਰਕੇ ਰੱਖਣ ਜੀ, ਬਿਲਕੁਲ। ਜੀ ਜੀ।
ਮਤਲਬ ਇਹੋ ਜਿਹੀ ਮਿਮਿਕਰੀ, ਇਹੋ ਜਿਹੀ ਜਿਹੜੀਆਂ ਕਮੇਡੀ ਜਿਹੜੀ ਆ ਉਹ ਨਜ਼ਰ ਆਉਂਦੀ ਹੁੰਦੀ ਸੀ।
ਹਾਂਜੀ ਹਾਂ ਜੀ।
ਕੁੱਲ ਮਿਲਾ ਕੇ ਭੁਪਿੰਦਰ ਜੀ, ਇਹ ਜਿਹੜਾ ਕਰੋਨਾ ਦਾ ਨਵਾਂ ਜਿਹੜਾ ਵੇਰੀਐਂਟ ਆਇਆ, ਤੇ ਅਸੀਂ ਤੇ ਇਹੀ ਕਹਿੰਦੇ ਹਾਂ ਕਿ ਰੱਬ ਖੈਰ ਕਰੇ, ਉਹੋ ਜਿਹੇ ਹਾਲਾਤ ਦੁਬਾਰਾ ਨਾ ਬਣਨ।
ਹੂੰ ਜੀ। ਸਭ ਜੀ ਨਾ ਬਣ ਜੀ, ਬਿਲਕੁਲ।
ਤੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੀਆਂ ਜੋ ਸਰਕਾਰ ਵੱਲੋਂ ਹਦਾਇਤਾਂ ਆਈਆਂ ਨੇ ਉਹਨਾਂ ਦਾ ਪੂਰੀ ਤਰ੍ਹਾਂ ਪਾਲਣਾ ਉਹਨਾਂ ਦੀ ਕੀਤੀ ਜਾਵੇ ਤੇ ਪੂਰਾ ਪ੍ਰੀਕਾਸ਼ਨ ਰੱਖੇ ਜਾਣ।
ਹਦਾਇਤਾਂ ਦਾ ਪਾਲਣਾ ਕੀਤੀ ਜਾਵੇ। ਜੀ ਬਿਲਕੁਲ, ਕੀਤੀ ਜਾਵੇ ਜੀ। ਜੀ, ਇਸ ਦੇ ਨਾਲ ਹੀ ਇੱਕ ਹੋਰ ਸਵਾਲ ਹੈ ਵਰਿੰਦਰ ਜੀ, ਆਪ ਦੇ ਕਨਵੀਨਰ, Aam Aadmi Party ਦੇ ਕਨਵੀਨਰ, ਉਹਨਾਂ ਨੂੰ ਲੈ ਕੇ ਜਿਹੜਾ ਇੱਕ ਸੰਮਨ ਜਾਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਵਾ, ਉਹ ਕੀ ਪੂਰਾ ਮਾਮਲਾ ਹੈ ਤੇ ਪਹਿਲਾਂ ਉਸ ਜਿਹੜੇ ਪਹਿਲਾਂ ਉਹਨਾਂ ਦੇ ਨਾਲ ਜਿਹੜਾ ਮਾਮਲਾ ਚੱਲ ਰਿਹਾ ਈਡੀ ਦਾ, ਉਹ ਤੇ ਕੀ ਸਾਹਮਣੇ ਆਇਆ ਸੀਗਾ ਤੇ ਹੁਣ ਕੀ ਸਿਨੈਰੀਓ ਬਣ ਰਹੇ ਨੇ?
ਦੇਖੋ ਜੀ, ਆਬਕਾਰੀ ਨੀਤੀ ਨੂੰ ਲੈ ਕੇ ਮਾਮਲੇ 'ਚ, ਆਬਕਾਰੀ ਨੀਤੀ ਮਾਮਲੇ ਮਨੀ ਲਾਂਡਰਿੰਗ ਨੂੰ ਲੈ ਕੇ ਲਗਭਗ ਆਪਾਂ ਕਈ ਵਾਰੀ ਮਤਲਬ ਗੱਲਾਂ ਕੀਤੀਆਂ ਨੇ, ਹੈ ਨਾ, ਕਈ ਵਾਰੀ ਪ੍ਰੋਗਰਾਮ 'ਚ ਇਹ ਜ਼ਿਕਰ ਕੀਤਾ ਹੈਗਾ।
ਜੀ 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 ਬਿਲਕੁਲ।
ਪਹਿਲਾਂ ਵੀ ਜਿਸ ਢੰਗ ਨਾਲ ਦੋ ਨਵੰਬਰ ਨੂੰ ਸੱਦਾ ਭੇਜਿਆ ਸੀ ਬਈ ਆਓ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਹੋਰਾਂ ਨੂੰ, ਹੈ ਨਾ, ਕੇਜਰੀਵਾਲ ਹੋਰਾਂ ਨੇ ਚਿੱਠੀ ਭੇਜਤੀ ਸੀ, ਜਵਾਬ ਦੇ ਵਿੱਚ ਪੇਸ਼ ਨਹੀਂ ਸੀ ਹੋਏ।
ਜੀ ਹੂੰ ਹੂੰ ਜੀ
ਫਿਰ ਅਠਾਰਾਂ ਦਸੰਬਰ ਨੂੰ ਉਹਨਾਂ ਨੂੰ ਸੰਮਣ ਜਾਰੀ ਹੋਏ ਵੀ ਆਓ ਜੀ ਸੱਜਣ ਜੀ, ਇੱਕੀ ਤਰੀਕ ਨੂੰ ਆਓ।
ਹੂੰ ਜੀ।
ਫਿਰ ਉਹਨਾਂ ਨੇ ਚਿੱਠੀ ਭੇਜਤੀ ਸੀ ਕਿ ਭਾਈ ਅਸੀਂ ਇਹ ਜਿਹੜਾ ਗੈਰ ਕਾਨੂੰਨੀ ਹੈ ਤੇ ਸਿਆਸਤ ਤੋਂ ਪ੍ਰੇਰਿਤ ਹੈ, ਇਹ ਜਿਹੜਾ ਸੱਦਾ ਪੱਤਰ ਹੈ, ਇਹ ਸੰਮਣ ਹੈ।
ਜੀ ਬਿਲਕੁਲ। ਜੀ ਹੂੰ ਜੀ
ਹੁਣ ਫਿਰ ਸੰਮਣ ਜਾਰੀ ਹੋਇਆ ਕਿ ਤਿੰਨ ਜਨਵਰੀ ਨੂੰ ਤੁਸੀਂ ਹਾਜ਼ਰ ਹੋਵੋ।
ਹੂੰ
ਕੇਜਰੀਵਾਲ ਹੋਰਾਂ ਦੇ ਵਕੀਲਾਂ ਨੇ ਤੇ ਕੇਜਰੀਵਾਲ ਸਾਹਿਬ ਹੋਰਾਂ ਨੇ ਫਿਰ ਇਹ ਨੋਟਿਸ ਦਾ ਜਵਾਬ ਭੇਜਿਆ ਕਿ ਭਾਈ ਇਹ ਜਿਹੜਾ ਨਾ ਪ੍ਰੇਰਿਤ ਹੈ ਸਿਆਸਤ ਤੋਂ, ਗੈਰ ਕਾਨੂੰਨੀ ਹੈ,
ਜੀ ਹੂੰ ਜੀ
ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀ ਆ ਰਹੀਆਂ ਨੇ, ਲੋਕ ਸਭਾ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਜਿਹੜਾ ਹੈਗਾ ਖਬਰਾਂ ਨੂੰ ਸੁਰਖੀਆਂ 'ਚ ਰੱਖਣ ਦੇ ਲਈ, ਸਨਸਨੀਖੇਜ਼ ਖਬਰਾਂ ਦੇ ਲਈ ਇਹੋ ਜਿਹੀ ਜਿਹੜੇ ਹੈ ਸੰਮਣ ਭੇਜੇ ਜਾ ਰਹੇ ਹੈ।
ਹੂੰ ਹੂੰ ਏਜੰਸੀਆਂ ਵੀ ਹੂੰ ਜੀ ਜੀ
ਸੋ ਇਹ ਕਿਤੇ ਨਾ ਕਿਤੇ ਜਿਹੜਾ ਸੰਮਣ ਹੈ ਇਹ ਸਿਆਸਤ ਤੋਂ ਪ੍ਰੇਰਿਤ, ਤਰਕ ਸੰਗਤ ਨਹੀਂ ਹੈਗੇ ਇਹ ਸੰਮਣ।
ਜੀ ਜੀ ਇਹ ਇਹ ਵੀ ਕਿਤੇ ਕਿਹਾ ਜਾ ਸਕਦਾ ਕਿ ਵੀ ਏਜੰਸੀਆਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਇਹਨਾਂ ਦਾ ਕੀ ਕਹਿਣ ਕਹਿਣ ਤੋਂ ਭਾਵ ਕੀ ਹੈ?
ਸੋ ਮੈਂ ਪਹਿਲਾਂ ਵੀ ਕਿਹਾ, ਦੇਖੋ ਇਹ ਤੇ ਕਹਿ ਹੀ ਰਹੇ ਨੇ ਕਿ ਏਜੰਸੀਆਂ ਦੀ, ਦੇਖੋ Punjab ਦੇ ਵਿੱਚ Congress ਦੇ ਇੱਕ ਆਗੂ ਨੇ ਵੀ ਕਿਹਾ ਸੀਗਾ ਕਿ ਕੇਂਦਰ ਦੇ ਵਿੱਚ, ਕੇਂਦਰ ਸਰਕਾਰ ਤੇ Punjab ਦੇ ਵਿੱਚ, ਉਹਨਾਂ Punjab ਦਾ ਵੀ ਨਾਂ ਕਿਹਾ, Punjab ਦੇ ਵਿੱਚ ਸੂਬਾ ਸਰਕਾਰ ਜਿਹੜੀਆਂ ਇਹੋ ਜਿਹੀਆਂ ਏਜੰਸੀਜ਼ ਨੇ, Punjab 'ਚ ਵਿਜੀਲੈਂਸ ਹੈ, ਕੇਂਦਰ 'ਚ ਸੀਬੀਆਈ ਹੈ, ਈਡੀ ਹੈ, ਉਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਜੀ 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 ਹੂੰ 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 ਜੀ ਜੀ
ਇਹ Congress ਦੇ ਇੱਕ ਲੀਡਰ ਨੇ ਕਿਹਾ ਸੀ।
ਜੀ ਜੀ
ਇਸੇ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਹੋਰੀ ਵੀ ਇਹ ਗੱਲ Aam Aadmi Party ਵੀ ਕਹਿ ਰਹੀਆਂ ਨੇ ਕਿ ਕੇਂਦਰੀ ਏਜੰਸੀ ਦੀ ਜਿਹੜੀਆਂ ਉਹ ਦੁਰਵਰਤੋਂ ਕੀਤੀ ਜਾ ਰਹੀ ਹੈ, ਪ੍ਰੈਸ਼ਰ 'ਚ ਲਿਆ ਕੇ ਕੰਮ ਕੀਤੇ ਜਾ ਰਹੇ ਨੇ।
ਜੀ ਜੀ ਜੀ
ਸੋ ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਕੱਲ੍ਹ ਵੀ ਆਪਾਂ ਗੱਲਬਾਤ ਕੀਤੀ ਸੀ ਕਿ ਅਰਵਿੰਦ ਕੇਜਰੀਵਾਲ ਹੋਰੀ ਆਨੰਦਗੜ੍ਹ ਪਿੰਡ ਹੈਗਾ ਹੁਸ਼ਿਆਰਪੁਰ ਤੋਂ ਬਾਰਾਂ ਕਿਲੋਮੀਟਰ ਦੂਰ, ਉੱਥੇ ਇੱਕ ਮੈਡੀਟੇਸ਼ਨ ਸੈਂਟਰ 'ਚ ਦਸ ਦਿਨ ਦੇ ਲਈ ਧਿਆਨ ਮਗਨ ਹੋਣ ਵਾਸਤੇ ਚਲ ਗਏ ਨੇ।
ਜੀ ਜੀ ਗਏ ਸਨ। ਜੀ ਜੀ
ਉੱਥੇ ਉਹਨਾਂ ਨੇ ਮੈਡੀਟੇਸ਼ਨ ਵਗੈਰਾ ਦਾ ਜਿਹੜਾ ਧਿਆਨ ਦਾ ਪ੍ਰੋਗਰਾਮ ਹੈ ਉਹ ਕੀਤਾ ਹੈ ਤੇ ਇਹਨਾਂ ਨੂੰ ਫਿਰ ਉੱਥੇ ਸੂਚਨਾ ਮਿਲ ਗਈ ਹੋਣੀ ਹੈ, ਹੈ ਨਾ ਜੀ।
ਜੀ ਹੂੰ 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 ਜੀ ਹੂੰ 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 ਹੂੰ
ਤੇ ਉਹ ਤਿੰਨ ਜਨਵਰੀ ਦਾ ਜਿਹੜਾ ਪ੍ਰੋਗਰਾਮ, ਜਿਹੜਾ ਸੱਦਾ ਪੱਤਰ ਭੇਜਿਆ, ਤੇ ਇਸੇ ਤਰੀਕੇ ਦੇ ਨਾਲ ਹੁਣ ਬਾਰ-ਬਾਰ ਜਿਹੜਾ ਹੈ ਭੁਪਿੰਦਰ ਜੀ, ਬਾਰ-ਬਾਰ ਜਿਹੜਾ ਸੰਮਣ ਭੇਜ ਰਹੀ ਹੈ, ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਈਡੀ ਜਿਹੜੀ ਹੈ, ਐਨਫੋਰਸਮੈਂਟ ਡਾਇਰੈਕਟੋਰੇਟ ਹੈ, ਕੋਈ ਵੱਡੀ ਕਾਰਵਾਈ ਕਰੇ।
ਜੀ ਜੀ ਹੂੰ ਹੂੰ ਜੀ
ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਜਾਵੇ।
ਹੂੰ
ਹੋ ਸਕਦਾ ਹੈ ਕਿ ਸਿਆਸਤ ਜਿਹੜੀ ਹੈ ਉਹ ਹੋਰ ਭਖ ਜਾਵੇ, ਕਿਉਂਕਿ ਇਲੈਕਸ਼ਨ ਨੇ, ਇਲੈਕਸ਼ਨ ਦੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਹੁੰਦੇ ਨੇ, ਚੋਣਾਂ ਦੇ ਨੇੜੇ, ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ।
ਜੀ ਜੀ ਹੂੰ ਹੂੰ ਲੋਕ ਸਭਾ ਚੋਣਾਂ ਆ ਹੀ ਰਹੀਆਂ ਨੇ। ਜੀ
ਆਪਾਂ ਇਹ ਵੀ ਜਿਹੜੀ ਹੈ ਅੱਖੋਂ ਪਰੋਖੇ ਨਹੀਂ ਕਰ ਸਕਦੇ ਕਿ ਇਹ ਚੀਜ਼ਾਂ ਨਾ ਮਤਲਬ ਨਹੀਂ ਹੋ ਸਕਦੀਆਂ, ਇਹ ਵੀ ਅੰਦਾਜ਼ੇ ਕਿਆਸ ਲਾਏ ਜਾ ਰਹੇ ਨੇ ਕਿ ਹੋ ਸਕਦਾ ਹੋ ਜੇ, ਕਿਉਂਕਿ ਸੰਮਣ ਤੁਸੀਂ ਇੱਕ ਵਾਰੀ ਕੱਢਿਆ, ਦੋ ਦੋ ਵਾਰੀ ਕੱਢਿਆ, ਤੀਜੀ ਵਾਰੀ ਕੱਢਿਆ, ਕਿੰਨੀ ਵਾਰੀ ਈਡੀ ਸੰਮਣ ਕੱਢੂਗੀ?
ਹੂੰ ਹੂੰ ਹੂੰ
ਆਪਾਂ ਇਹ ਨਹੀਂ ਕਹਿੰਦੇ ਅਸੀਂ, ਕਿਉਂਕਿ ਅਸੀਂ ਤੇ ਨਿਰਪੱਖ ਹੋ ਕੇ ਗੱਲ ਕਰਦੇ ਹਾਂ।
ਹੂੰ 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 ਹੂੰ
ਇਹ ਜੋ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਆਪਣੇ ਸੰਮਣ ਜਾਰੀ ਕੀਤੇ ਨੇ, ਠੀਕ ਹੈ।
ਹੂੰ ਜੀ
ਹੁਣ ਕੇਜਰੀਵਾਲ ਹੋਰੀ Aam Aadmi Party ਦੇ ਵਕੀਲ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਇਹ ਸਿਆਸਤ ਤੋਂ ਪ੍ਰੇਰਿਤ ਹੈ।
ਹੂੰ ਜੀ
ਹੁਣ ਸਮਾਂ ਇਹ ਦੱਸੂਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਈਡੀ ਜਿਹੜਾ ਹੈ ਉਹ ਕੀ ਫੈਸਲਾ ਲੈਂਦੀ ਹੈ, ਕੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਜਾਵੇਗਾ?
ਜੀ
ਜੇ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੁੰਦੇ ਨੇ, ਉਸ ਕੇਸ ਦੇ ਵਿੱਚ ਦਿੱਲੀ ਦੀ ਬਾਗਡੋਰ ਜਿਹੜੀ ਹੈ ਕੌਣ ਸੰਭਾਲੇਗਾ?
ਕੌਣ ਸਾਂਭੂਗਾ?
ਅਰਵਿੰਦ ਕੇਜਰੀਵਾਲ ਹੋਰਾਂ ਦਾ ਇਹ ਵੀ ਕਹਿਣਾ ਹੈ ਕਿ ਭਾਈ ਜਿਹੜਾ ਸੱਦਾ ਪੱਤਰ, ਜਿਹੜਾ ਸੰਮਣ ਇਹਨਾਂ ਨੂੰ ਭੇਜਿਆ ਗਿਆ, ਉਹ ਇੱਕ ਸ਼ੱਕੀ ਦੇ ਰੂਪ ਦੇ ਵਿੱਚ, ਮਤਲਬ ਕਿ ਉਹਨਾਂ ਨੂੰ ਸ਼ੱਕੀ ਸਮਝ ਕੇ ਭੇਜਿਆ ਗਿਆ, ਉਹਨਾਂ ਨੂੰ ਗਵਾਹ ਦੇ ਰੂਪ 'ਚ ਭੇਜਿਆ ਗਿਆ ਕਿ ਜਾਂ ਫਿਰ ਦਿੱਲੀ ਦੇ ਮੁੱਖ ਮੰਤਰੀ ਵੱਲੋਂ ਦੇ ਤੌਰ ਤੇ ਭੇਜਿਆ ਗਿਆ ਕਿ ਜਾਂ ਫਿਰ Aam Aadmi Party ਦੇ ਕੋਆਰਡੀਨੇਟਰ ਦੇ ਤੌਰ ਤੇ ਉਹਨਾਂ ਨੂੰ ਇਹ ਸੰਮਣ ਭੇਜਿਆ ਗਿਆ।
ਜੀ
ਕਹਿੰਦੇ ਉਹਨਾਂ ਨੂੰ ਤੇ ਇਸ ਚੀਜ਼ ਦੇ ਵੀ ਦੱਸੋ, ਦੱਸਿਆ ਜਾਵੇ ਪਹਿਲਾਂ ਦੇ ਨਾ।
ਜੀ ਹੂੰ
ਸੋ ਇਹ ਕੁੱਲ ਮਿਲਾ ਕੇ ਇਸ ਵੇਲੇ ਜਿਹੜਾ ਮਾਹੌਲ ਹੈ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ।
ਜੀ
ਸਵਾਲ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਈਡੀ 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 ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਦਾ।
ਜੀ ਗ੍ਰਿਫਤਾਰੀ। ਹੂੰ ਹੂੰ
ਦੇਖੋ, ਸਰਕਾਰ ਕੋਲ ਵਕੀਲ ਵੱਡੇ ਵੱਡੇ ਹੁੰਦੇ ਨੇ, ਆਮ ਬੰਦੇ ਤੋਂ ਜ਼ਿਆਦਾ ਇਹਨਾਂ ਕੋਲ ਕਾਨੂੰਨੀ ਜਾਣਕਾਰੀਆਂ, ਕਾਨੂੰਨੀ ਤਾਕਤਾਂ ਹੁੰਦੀਆਂ ਨੇ, ਪਰ ਕਿਤੇ ਦੂਜੇ ਪਾਸੇ ਉਹ ਵੀ ਈਡੀ ਹੈਗੇ ਆ।
ਜੀ ਜੀ ਬਿਲਕੁਲ। ਹੂੰ ਹੂੰ ਹੂੰ
ਸੋ ਇਹ ਸਭ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆ ਸਕਦੀਆਂ ਨੇ ਕਿ ਕੀ ਫੈਸਲਾ ਲਿਆ ਜਾਊਗਾ Aam Aadmi Party ਵੱਲੋਂ, ਕੇਜਰੀਵਾਲ ਵੱਲੋਂ। ਦੂਜੇ ਪਾਸੇ ਈਡੀ ਜਿਹੜਾ ਹੈ ਉਹ ਅੱਗੋਂ ਕੀ ਕਰਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਹੂੰ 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 ਸਮਾਂ ਹੀ ਦੱਸੇਗਾ ਜੀ। ਇਹਦੇ ਨਾਲ ਹੀ ਵਰਿੰਦਰ ਜੀ, ਇੱਕ ਆਮ ਆਦਮੀ Aam Aadmi Party ਦੇ ਨਾਲ ਹੀ ਸੰਬੰਧਿਤ ਸੀਗੀ, ਇਸੇ ਪਾਰਟੀ ਦੇ ਨਾਲ ਇੱਕ ਸੰਬੰਧਿਤ ਇੱਕ ਹੋਰ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਵਿਧਾਇਕ ਨੇ ਗੱਜਣ ਮਾਜਰਾ, ਉਹਨਾਂ ਦੇ ਉੱਪਰ ਸ਼ਿਕੰਜਾ ਕੱਸ ਦਿੱਤਾ ਗਿਆ ਵਾ। ਉਹਨਾਂ ਦੀ ਕੁਝ ਜਾਇਦਾਦ ਵੀ ਜ਼ਬਤ ਕੀਤੀ ਗਈ ਹੈ ਤੇ ਉਹ ਕਿਸ ਮਾਮਲੇ ਨੂੰ ਲੈ ਕੇ ਜਾਇਦਾਦ ਜ਼ਬਤ ਕੀਤੀ ਹੈ ਤੇ ਕਿੰਨੀ ਕੁ ਜਾਇਦਾਦ ਉਹਨਾਂ ਦੀ ਜਿਹੜੀ ਆ ਉਹ ਜ਼ਬਤ ਕੀਤੀ ਗਈ ਹੈ?
ਜੀ। ਇਹ ਜੀ Aam Aadmi Party ਦੇ ਵਿਧਾਇਕ ਅਮਰਗੜ੍ਹ ਤੋਂ ਸਰਦਾਰ ਜਸਵੰਤ ਸਿੰਘ ਗੱਜਣ ਮਾਜਰਾ ਹੁਰੀ, ਸੋ ਇਹਨਾਂ ਦੀ ਪੈਂਤੀ ਪੁਆਇੰਟ ਦਸ ਕਰੋੜ ਸਣੇ ਮਲੇਰਕੋਟਲਾ ਵਿਖੇ ਜਿਹੜਾ ਇੱਕ ਇਹਨਾਂ ਦੀ ਹੈਗੀ ਹੈ ਨਾ ਜਾਇਦਾਦ ਚੱਲ ਅਚਲ ਚਾਲੀ ਪੁਆਇੰਟ ਬਾਨਵੇਂ ਕਰੋੜ ਦੀ, ਉਹ ਧੋਖਾਧੜੀ ਮਾਮਲੇ ਦੇ ਵਿੱਚ ਇਸ ਨੂੰ ਅਟੈਚ ਕੀਤਾ ਗਿਆ ਹੈ ਈਡੀ ਵੱਲੋਂ।
ਜੀ ਜੀ ਹੂੰ ਜੀ ਜੀ
ਤੇ ਜਿਹੜਾ ਚਾਲੀ ਪੁਆਇੰਟ ਬਾਨਵੇਂ ਕਰੋੜ ਰੁਪਇਆ ਬੈਂਕ ਲੋਨ ਧੋਖਾਧੜੀ ਮਾਮਲੇ 'ਚ ਸੀਬੀਆਈ ਵੱਲੋਂ ਐਫ ਆਈ ਆਰ ਦੇ ਨਾਲ ਮਤਲਬ ਕੀਤੀ ਗਈ ਸੀ ਪਹਿਲਾਂ, ਹਨਾ।
ਜੀ।
ਸੋ ਇਹ ਮਾਮਲਾ ਇਸ ਤਰ੍ਹਾਂ ਸੀਗਾ ਕਿ ਇਹਨਾਂ ਦੀ ਕੰਪਨੀ ਹੈਗੀ ਹੈ ਮੈਸਰਜ਼ ਤਾਰਾ ਕਾਰਪੋਰੇਸ਼ਨ ਲਿਮਟਿਡ, ਉਹਦੇ ਵਿੱਚ ਇਹਨਾਂ ਨੇ ਬੈਂਕ ਤੋਂ ਲੋਨ ਲਿਆ ਸੀਗਾ ਤੇ ਫਰਦਰ ਇਹਨਾਂ ਨੇ ਉਸ ਬੈਂਕ ਲੋਨ ਨੂੰ ਤਿੰਨ ਜਾਲੀ, ਜੋ ਦੋਸ਼ ਲਾਇਆ ਜਾ ਰਿਹਾ, ਅਸੀਂ ਨਹੀਂ ਕਹਿ ਰਹੇ, ਜੋ ਦੋਸ਼ ਲਾਇਆ ਜਾ ਰਿਹਾ, ਤਿੰਨ ਜਾਲੀ ਫਰਮਾਂ ਦੇ ਵਿੱਚ ਉਸ ਪੈਸੇ ਨੂੰ ਟ੍ਰਾਂਸਫਰ ਕੀਤਾ ਗਿਆ।
ਜੀ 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 ਜੋ
ਉਸ ਤੋਂ ਬਾਅਦ ਫਿਰ ਇਹਨਾਂ ਨੇ ਤਾਰਾ ਹੈਲਥ ਫੂਡ ਲਿਮਟਿਡ ਦੇ ਵਿੱਚ ਆਪਣੀ ਇਹਨਾਂ ਦੀ ਕੰਪਨੀ, ਉਹਦੇ ਵਿੱਚ ਪੈਸੇ ਨੂੰ ਪਾਇਆ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਤਿੰਨ ਪੁਆਇੰਟ ਬਾਰਾਂ ਕਰੋੜ ਰੁਪਈਆ ਜੋ ਦੋਸ਼ ਲਾਇਆ ਜਾ ਰਿਹਾ ਕਿ ਆਪਣੇ ਨਿੱਜੀ ਖਾਤੇ ਟ੍ਰਾਂਸਫਰ ਕੀਤਾ ਤੇ ਹੋਰ ਇਹ ਜਿਹੜੇ ਪੈਸੇ ਦੀ ਹੈ ਉਹ ਜਿਹੜੀ ਹੈ ਦੁਰਵਰਤੋਂ ਕੀਤੀ ਗਈ।
ਜੀ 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 ਕੀਤੀ ਗਈ
ਜਿਸ ਉਦੇਸ਼ ਦੇ ਨਾਲ ਪੈਸਾ ਬੈਂਕ ਤੋਂ ਲੋਨ ਲਿਆ ਸੀ ਉਸ ਉਦੇਸ਼ ਤੋਂ ਇਲਾਵਾ ਇਹਨਾਂ ਨੇ ਉਸ ਪੈਸੇ ਨੂੰ ਜਿਹੜਾ ਹੈਗਾ ਮਿਸਯੂਜ਼ ਮਿਸਯੂਜ਼ ਕੀਤਾ, ਜੋ ਦੋਸ਼ ਲਾਏ ਜਾ ਰਹੇ ਨੇ।
ਜੀ। ਖੁਰਦ-ਬੁਰਦ ਕੀਤਾ ਕੀਤਾ ਜੀ।
ਠੀਕ ਹੈ ਜੀ। ਹੁਣ ਉਸ ਮਾਮਲੇ ਦੇ ਵਿੱਚ ਜਿਹੜਾ ਹੈ ਈਡੀ ਅੱਗੇ ਫਰਦਰ ਕਾਰਵਾਈ ਕਰ ਰਹੀ ਹੈ, ਅਟੈਚ ਕੀਤੀ ਹੈ।
ਜੀ
ਜਿਸ ਢੰਗ ਨਾਲ ਮੈਂ ਗੱਲ ਕੀਤੀ ਹੈ ਕਿ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਨੇ ਇਹ ਅਟੈਚ ਕੀਤੀਆਂ ਨੇ ਈਡੀ ਵੱਲੋਂ, ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ।
ਜੀ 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 ਤੇ ਇਹ ਇਹਨਾਂ ਦੇ ਜਿਹੜੀ ਇਸ ਮਾਮਲੇ ਨੂੰ ਲੈ ਕੇ ਆਪ ਦੇ ਉੱਤੇ ਕਿੰਨਾ ਕੁ ਪ੍ਰਭਾਵ ਪੈ ਸਕਦਾ, ਜਿਵੇਂ ਹੁਣ ਲੋਕ ਸਭਾ ਚੋਣਾਂ ਆ ਰਹੀਆਂ ਨੇ ਜਾਂ ਆਪਾਂ Punjab ਦੇ ਵਿੱਚ ਵੀ ਗੱਲ ਕਰ ਰਹੀਏ, ਕਿਤੇ ਨਾ ਕਿਤੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕਾਰਪੋਰੇਸ਼ਨ ਆਪਣੀਆਂ ਨਗਰ ਨਿਗਮ ਦੀਆਂ ਚੋਣਾਂ ਜਾਂ ਕਾਰਪੋਰੇਸ਼ਨ ਦੀਆਂ ਚੋਣਾਂ ਜੇ ਹੁੰਦੀਆਂ ਨੇ ਤਾਂ ਉਹਨਾਂ ਦੇ ਵਿੱਚ ਇਹਨਾਂ ਦਾ ਇਸ ਮਾਮਲਾ ਕਿੰਨੀਆਂ ਕੁ ਪਰੇਸ਼ਾਨੀਆਂ ਖੜੀਆਂ ਕਰ ਸਕਦਾ Aam Aadmi Party ਨੂੰ?
ਦੇਖੋ, ਗੱਲ ਇਹ ਹੈ ਕਿ ਜੇ ਕਿਤੇ ਦੋਸ਼ ਲੱਗਦੇ ਨੇ, ਸਿੱਧੀ ਜਿਹੜੀ ਗੱਲ ਹੈ, ਅਗਰ ਕੋਈ ਦੋਸ਼ ਲੱਗਦੇ ਨੇ ਜਾਂ ਕਿਤੇ ਨਾ ਕਿਤੇ ਕੋਈ ਚੀਜ਼ਾਂ ਹੁੰਦੀਆਂ ਨੇ ਤੇ ਉਹ ਚੀਜ਼ਾਂ ਦਾ ਆਮ ਜਨਤਾ ਵੋਟਰ ਦੀ ਮਾਨਸਿਕਤਾ ਤੇ ਅਸਰ ਤੇ ਪੈਂਦਾ ਹੀ ਪੈਂਦਾ ਕਿ ਭਾਈ ਇਹ ਦੇਖੋ ਅਹੁਦੇਦਾਰ ਜਿਹੜਾ ਹੈਗਾ ਇਹ ਇਸ ਢੰਗ ਨਾਲ ਦੋਸ਼ ਲੱਗੇ ਨੇ, ਉਹਨਾਂ ਦੀ ਮਾਨਸਿਕਤਾ, ਉਹਨਾਂ ਦੇ ਵਿਚਾਰਾਂ ਦੇ ਵਿੱਚ ਕਿਤੇ ਨਾ ਕਿਤੇ ਅਸਰ ਪੈਂਦਾ, ਯਾਰ ਅਸੀਂ ਜਿਸ ਢੰਗ ਨਾਲ ਸੋਚਿਆ ਸੀਗਾ ਇਹ ਹੈ।
ਜੀ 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 ਹੂੰ ਹੂੰ
ਦੇਖੋ, ਅਸੀਂ ਨਹੀਂ ਕਹਿੰਦੇ ਕਿ ਇਹ ਸਿਆਸਤ ਤੋਂ ਪ੍ਰੇਰਿਤ ਹੈ, ਅਸੀਂ ਨਹੀਂ ਕਹਿੰਦੇ ਕਿ ਇਹ ਗਲਤ ਹੋਇਆ, ਅਸੀਂ ਨਹੀਂ ਕਹਿੰਦੇ ਕਿ ਇਹ ਸਹੀ ਕੀਤਾ ਜਾਂ ਗਲਤ ਕੀਤਾ ਜਾਂ ਕੀ ਹੈ, ਇਹ ਅਸੀਂ ਜੋ ਕੁਝ ਹੋ ਰਿਹਾ ਅਸੀਂ ਉਹ ਦੱਸ ਰਹੇ ਹਾਂ, ਸਾਹਮਣੇ ਦੱਸ ਰਹੇ ਹਾਂ।
ਜੀ ਹੂੰ ਜੀ ਸਾਹਮਣੇ ਪੇਸ਼ ਕਰ ਰਹੇ ਬਸ।
ਹੁਣ ਵੋਟਰਾਂ ਦੇ ਉੱਤੇ ਤੇ ਅਸਰ ਇਸ ਚੀਜ਼ ਦਾ ਪੈਂਦਾ ਹੀ ਪੈਂਦਾ, ਠੀਕ ਹੈ।
ਜੀ
ਹੁਣ ਗੱਲ ਇਹ ਹੈ ਕਿ ਜਿਸ ਢੰਗ ਨਾਲ ਤੁਸੀਂ ਨਗਰ ਨਿਗਮ ਚੋਣਾਂ ਦੀ ਗੱਲ ਕੀਤੀ ਹੈ, ਮੈਨੂੰ ਜੋ ਨਜ਼ਰ ਆ ਰਿਹਾ ਹੈ ਕਿ ਪੰਦਰਾਂ ਦਸੰਬਰ ਤੋਂ ਪਹਿਲਾਂ ਪਹਿਲਾਂ ਨਗਰ ਨਿਗਮ ਦੀਆਂ ਪੰਜ ਪੰਜ ਜ਼ਿਲ੍ਹਿਆਂ 'ਚ ਨਗਰ ਨਿਗਮ ਪੰਜ ਨਗਰ ਨਿਗਮਾਂ ਦੀਆਂ ਜਿਹੜੀਆਂ ਚੋਣਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਪੰਜ ਨਗਰ ਨਿਗਮਾਂ ਦੇ ਵਿੱਚ ਚੋਣਾਂ ਪੰਦਰਾਂ ਦਸੰਬਰ ਤੋਂ ਪਹਿਲਾਂ ਕਰਵਾ ਦਿੱਤੀਆਂ ਜਾਣਗੀਆਂ, ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਹੋਇਆ ਸੀ, ਪਰ ਉਹ ਅਜੇ ਵੀ ਉਸ ਦਾ ਕੋਈ ਅਤਾ ਪਤਾ ਨਹੀਂ ਹੈ ਕਿ ਚੋਣਾਂ ਕਦੋਂ ਹੋਣੀਆਂ ਨੇ।
ਜੀ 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 ਜਾਰੀ ਕਰ ਜੀ ਜੀ ਜੀ
ਮੈਨੂੰ ਜੋ ਨਜ਼ਰ ਆ ਰਿਹਾ, ਫਿਲਹਾਲ ਸੂਬਾ ਸਰਕਾਰ ਦੀ ਜਿਹੜੀ ਨਜ਼ਰ ਹੈ ਉਹ ਲੋਕ ਸਭਾ ਚੋਣਾਂ ਤੇ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ, ਕਿਉਂਕਿ ਜਿਸ ਢੰਗ ਨਾਲ ਪਹਿਲਾਂ ਪੰਜ ਸੂਬਿਆਂ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਜੋ ਨਤੀਜੇ ਸਾਹਮਣੇ ਆਏ ਨੇ ਉਹ ਦੇਖਣੇ ਸੀਗੇ, ਤੇ ਮੈਨੂੰ ਲੱਗਦਾ ਉਸ ਤੋਂ ਬਾਅਦ ਸੂਬਾ ਸਰਕਾਰ ਨੇ ਨਗਰ ਨਿਗਮ ਦੀਆਂ ਚੋਣਾਂ ਕਰਾਉਣੀਆਂ ਸੀ, ਪਰ ਉਹ ਨਤੀਜੇ ਜਿਹੜੇ ਆ ਉਹ ਸਭ ਦੇ ਸਾਹਮਣੇ ਆ।
ਜੀ ਜੀ ਹੂੰ
ਇੱਕ ਸੀਟ ਦੇ ਉੱਤੇ ਇੱਕ ਸੂਬੇ 'ਚ ਤੇਲੰਗਾਨਾ ਤੇ Congress ਆਈ ਹੈ, ਤਿੰਨ ਸੂਬਿਆਂ 'ਚ ਬੀਜੇਪੀ ਤੇ ਇੱਕ ਜਿਹੜੀ ਹੈਗੀ ਆ ਉਹ ਉੱਥੋਂ ਦੀ ਲੋਕਲ ਜਿਹੜੀ ਹੈ ਜੀ ਪਾਰਟੀ ਜਿਹੜੀ ਹੈਗੀ ਹੈ।
ਜੀ ਜੀ ਭਾਜਪਾ ਜੀ ਜ਼ੈਡ ਪੀ ਐਮ ਜੀ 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 ਲੋਕਲ
ਹੁਣ ਗੱਲ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਸੂਬਾ ਸਰਕਾਰ ਹੁਣ ਲੋਕ ਸਭਾ ਦੀਆਂ ਚੋਣਾਂ ਦੇਖੇਗੀ।
ਜੀ ਬਿਲਕੁਲ।
ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਨਜ਼ਰ ਆਉਂਦਾ ਹੈ, ਉਸ ਤੋਂ ਬਾਅਦ ਜਿਹੜੀਆਂ ਨੇ ਇਹ ਚੋਣਾਂ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਉਸ ਤੋਂ ਬਾਅਦ ਹੋ ਸਕਦੀਆਂ ਨੇ।
ਫਿਰ ਹੋ ਜੀ ਇਸ ਦੇ ਨਾਲ ਹੀ ਇੱਕ ਹੋਰ ਸਵਾਲ, ਜਿਵੇਂ ਕਿ Aam Aadmi Party ਦੇ ਹੀ ਵਿਧਾਇਕ ਨੇ, Aam Aadmi Party ਭ੍ਰਿਸ਼ਟਾਚਾਰੀ ਦੇ ਖਿਲਾਫ ਉਤਰੀ ਹੋਈ ਹੈ, ਚਾਹੇ ਇਹਨਾਂ ਦੇ ਕਈ ਵਾਰ ਆਪਾਂ ਦੇਖਣ ਦੇ ਵਿੱਚ ਵੀ ਆ ਜੇ ਇਹਨਾਂ ਦੇ ਆਪਣੇ ਵਿਧਾਇਕ ਦੇ ਉੱਪਰ ਮਾ ਕੋਈ ਦੋਸ਼ ਲੱਗਦੇ ਨੇ ਤਾਂ ਜਾਂਚ ਕਰਵਾਈ ਜਾਂਦੀ ਆ, ਤੇ ਭ੍ਰਿਸ਼ਟਾਚਾਰੀ ਨੂੰ ਲੈ ਕੇ ਤਾਂ ਸਖਤ ਹੈਗੀ ਹੈਗੀ ਆ, ਦਿਖ ਵੀ ਰਹੀ ਆ ਕਿਤੇ ਨਾ ਕਿਤੇ। ਤੇ ਹਾਲ ਹੀ ਦੇ ਵਿੱਚ ਜੇ ਆਪਾਂ ਅੱਜ ਗੱਲ ਕਰੀਏ ਤਾਂ ਪਟਵਾਰੀ ਨੂੰ ਤੇ ਪਟਵਾਰੀ ਦੇ ਪੁੱਤਰ ਨੂੰ ਰਿਸ਼ਵਤ ਲੈਂਦੇ ਫੜਿਆ ਗਿਆ ਵਾ। ਉਹ ਕਿਸ ਮਾਮਲੇ ਦੇ ਵਿੱਚ ਫੜਿਆ ਗਿਆ ਤੇ ਕਿੰਨੀ ਰਿਸ਼ਵਤ ਉਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ ਤੇ ਕੀ ਕਾਰਵਾਈ ਹੋ ਰਹੀ ਹੈ ਇਸ ਮਾਮਲੇ ਦੇ ਵਿੱਚ?
ਸਾਬਕਾ ਭੁਪਿੰਦਰ ਜੀ, ਮਾਮਲਾ ਤਰਨ ਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਹੈ, ਕੀੜੀਆਂ ਪਿੰਡ ਦੱਸਿਆ ਜਾ ਰਿਹਾ।
ਜੀ ਜੀ
ਉੱਥੇ ਦੋ ਪਿਓ ਪੁੱਤ ਨੇ ਜੀ, ਸਾਬਕਾ ਪਟਵਾਰੀ ਸਾਬਕਾ ਪਟਵਾਰੀ ਤੇ ਉਹਦਾ ਸ਼ਹਿਜ਼ਾਦਾ, ਉਹ ਕਿਤੇ ਕਿਸੇ ਨੂੰ
ਸਾਬਕਾ ਪਟਵਾਰੀ ਜੀ, ਪੁੱਤਰ ਜੀ
ਜ਼ਮੀਨ ਦੇ ਕਾਗਜ਼ਾਤਾਂ ਸੰਬੰਧੀ ਉਹਨਾਂ ਨੇ ਕੋਈ ਤਰਮੀਮ ਕਰਾਉਣੀ ਸੀ, ਕੰਮ ਸੀਗਾ ਕਿਸੇ ਨੂੰ, ਉਹ ਉਸ ਦੇ ਬਦਲੇ, ਕਿਉਂਕਿ ਜਦੋਂ ਸੇਵਾ ਮੁਕਤ ਹੋ ਜਾਂਦੇ ਨੇ ਪਟਵਾਰੀ ਤੇ ਉਹਨਾਂ ਦਾ ਲਿੰਕ ਤੇ ਰਹਿੰਦਾ ਹੀ ਹੈ ਇੱਕ ਦੂਜੇ ਦੇ ਪਟਵਾਰੀਆਂ ਨਾਲ, ਪਟਵਾਰਖਾਨਿਆਂ ਨਾਲ, ਕਿਉਂਕਿ ਪਟਵਾਰੀ ਦੀ ਜਿਹੜੀ ਪੋਸਟ ਹੈ ਇਹ ਸਾਫ ਜਿਹੜੇ ਮਤਲਬ ਸੇਵਾ ਮੁਕਤ ਪਟਵਾਰੀ ਹੁੰਦੇ ਉਹਨਾਂ ਕੋਲ ਤਜਰਬਾ ਬੜਾ ਹੁੰਦਾ ਹੈ, ਕੱਲੀ ਕੱਲੀ ਚੀਜ਼ ਦਾ ਉਹਨਾਂ ਨੂੰ ਨੁਕਤਾ ਪਤਾ ਹੁੰਦਾ।
ਜੀ ਜੀ ਹਾਂਜੀ ਜੀ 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 ਬਿਲਕੁਲ ਬਿਲਕੁਲ ਜੀ ਬਿਲਕੁਲ ਹੂੰ ਜੀ ਬਿਲਕੁਲ ਹੂੰ
ਨਵੇਂ ਪਟਵਾਰੀ ਤੇ ਚਲੋ ਕੰਮ ਕਰਦੇ ਹੁੰਦੇ ਨੇ, ਪਰ ਜਿਹੜੇ ਪੁਰਾਣੇ ਖੁੰਡ ਹੋਏ ਹੁੰਦੇ ਨੇ ਨਾ, ਉਹ ਪਟਵਾਰੀ ਜਿਹੜੇ ਸੇਵਾ ਮੁਕਤ ਹੁੰਦੇ ਨੇ ਉਹ ਖੁੰਡ ਬਣੇ ਹੁੰਦੇ ਨੇ, ਤੇ ਉਹ ਖੁੰਡ ਪਟਵਾਰੀਆਂ ਕੋਲੋਂ ਹਰ ਚੀਜ਼ ਦਾ ਨੁਕਤਾ ਹੁੰਦਾ ਹੈ ਤੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਕਿਹੜੀ ਕੁੰਡੀ ਕਿੱਥੇ ਹੈ ਤੇ ਕਿਹੜੀ ਕੁੰਡੀ ਕਿੱਥੇ ਹੈ ਤੇ ਕਿਹੜਾ ਮਸਲਾ ਕਿਵੇਂ ਹੱਲ ਕੀਤਾ ਜਾ ਸਕਦਾ ਹੈ।
ਜੀ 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 ਬਿਲਕੁਲ ਜੀ।
ਸੋ ਉਹ ਪਟਵਾਰੀ ਸਾਹਿਬ ਤੇ ਉਹਦਾ ਸ਼ਹਿਜ਼ਾਦਾ, ਉਹਦੇ ਸ਼ਹਿਜ਼ਾਦੇ ਨੇ ਕੰਮ ਫੜ ਲਿਆ ਹੋਣਾ, ਉਹਦੇ ਫਰਜ਼ੰਦ ਨੇ ਕਿਤੇ ਨਾ ਕਿਤੇ ਤੇ ਕਹਿੰਦੇ ਹੋਇਆ ਬਈ ਕੰਮ ਕਰਾ ਲਈਏ, ਤੇ ਜਾਂ ਉਹ ਪਟਵਾਰੀ ਸਾਹਿਬ ਕਾ ਪਟਵਾਰੀ ਨੇ ਕਿਹਾ ਹੋਣਾ ਕਾਕਾ ਕੰਮ ਕੁਮ ਫੜ ਲਿਆ ਕਰ, ਆਪਾਂ ਕਰਵਾ ਲਿਆ ਕਰਾਂਗੇ।
ਹੂੰ ਜੀ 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 ਜੀ
ਉਹ ਕੰਮ ਦੇ ਬਦਲੇ ਉਹ ਗਿਆਰਾਂ ਹਜ਼ਾਰ ਦੀ ਰਿਸ਼ਵਤ ਉਹ ਬੰਦੇ ਕੋਲੋਂ ਮੰਗ ਲਈ ਪਿਓ ਪੁੱਤਾਂ ਨੇ ਵੀ ਗਿਆਰਾਂ ਹਜ਼ਾਰ ਦੀ ਰਿਸ਼ਵਤ ਦੋ ਕਿਸ਼ਤਾਂ ਦੇ ਵਿੱਚ।
ਜੀ ਦੋ ਕਿਸ਼ਤਾਂ ਜੀ।
ਤੇ ਉਹ ਜਿਹੜਾ ਬੰਦਾ ਪੀੜਤ ਸੀ ਉਹਨੇ ਜੇ ਸੂਚਨਾ ਦੇ ਦਿੱਤੀ ਵਿਜੀਲੈਂਸ ਨੂੰ ਵੀ ਇਹ ਕੰਮ ਹੋ ਰਿਹਾ, ਉਹਨਾਂ ਨੇ ਫੜ ਲਿਆ ਗਿਚੀਓਂ ਦੋਨਾਂ ਪਿਓ ਪੁੱਤਾਂ ਨੂੰ।
ਹੂੰ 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 ਜੀ ਹੂੰ ਜੀ
ਸੋ ਗੱਲ ਇਹ ਹੈ ਭੁਪਿੰਦਰ ਜੀ, ਵਾਰੇ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕਟੀਆ ਪੂਰੀਆ ਪੂਰੀਆ ਜੀ, ਇਹ ਜਿਹੜੇ ਅਖਾਣ ਨੇ ਐਵੇਂ ਨਹੀਂ ਬਣੇ।
ਜੀ ਕਟੀਆ ਪੂਰੀ ਪੂਰੀ ਹੂੰ
ਆਦਤਾਂ ਜਿਹੜੀਆਂ ਨੇ, ਚਾਹੇ ਪਟਵਾਰੀ ਸਾਹਿਬ ਸੇਵਾ ਮੁਕਤ ਹੋ ਗਏ ਨੇ, ਸਰਕਾਰ ਵੱਲੋਂ ਚੰਗੀ ਪੈਨਸ਼ਨ ਵੀ ਆ ਗਈ ਹੈ, ਪਰ ਉਹ ਆਦਤਾਂ ਜਿਹੜੀਆਂ ਨੇ ਨਾ ਉਹ ਨਹੀਂ ਜਾਂਦੀਆਂ।
ਹੂੰ ਜੀ
ਸੇ ਗੱਲ ਇਹ ਹੈ ਕਿ ਇਹ ਮੈਂ ਅਕਸਰ ਇਹ ਗੱਲ ਕਰਦਾ, ਇਹ ਸਾਡੇ ਡੀਐਨਏ ਦੇ ਵਿੱਚ ਘਰ ਕਰ ਚੁੱਕੀਆਂ ਨੇ ਭ੍ਰਿਸ਼ਟਾਚਾਰੀ ਦੀਆਂ ਆਦਤਾਂ।
ਜੀ ਹੂੰ ਜੀ
ਹੁਣ ਗੱਲ ਇਹ ਹੈ ਕਿ ਜਿਹੜਾ ਮਰਜ਼ੀ ਸਿਆਸੀ ਬੰਦਾ ਹੋਵੇ, ਚਾਹੇ ਉਹ ਏ ਪਾਰਟੀ 'ਚ ਚੱਲ ਜੇ, ਏ ਚੋਂ ਬੀ 'ਚ ਚੱਲ ਜੇ, ਬੀ ਚੋਂ ਸੀ 'ਚ ਚੱਲ ਜੇ, ਫਿਰ ਏ 'ਚ ਆ ਜੇ, ਘੁੰਮਿਆ ਘੁੰਮਣਾ ਫਿਰਨਾ ਚਾਹੇ ਉਹ ਲੱਗਾ ਰਵੇ, ਪਰ ਉਹ ਜਿਹੜੀਆਂ ਆਦਤਾਂ ਨੇ, ਇਹ ਨਹੀਂ ਹੈ ਕਿ ਪਹਿਲਾਂ ਜੀ ਉਹ ਇਸ ਪਾਰਟੀ 'ਚ ਸੀ ਤੇ ਬੜਾ ਜੀ ਬੇਈਮਾਨ ਸੀ ਤੇ ਇਹ ਛੱਡ ਕੇ ਦੂਸਰੀ ਪਾਰਟੀ 'ਚ ਆ ਗਿਆ ਤੇ ਇੱਥੇ ਆ ਕੇ ਬੜਾ ਇਮਾਨਦਾਰ ਹੋ ਜਾਊਗਾ।
ਜੀ ਇਹ ਵਿੱਚ ਜਾ ਹੂੰ ਹੂੰ ਜੀ ਹੂੰ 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 ਇਮਾਨਦਾਰ ਹੋ ਗਿਆ ਜੀ ਜੀ
ਆਦਤਾਂ ਤੇ ਉਦਾਂ ਹੀ ਰਹਿ ਜਾਣੀਆਂ ਨੇ। ਵਿਚਾਰਧਾਰਾ ਦੇ ਨਾਲ ਸਿਆਸੀ ਲੋਕਾਂ ਨੂੰ ਕੀ ਕਿਸ ਪਾਰਟੀ ਦੀ ਕੀ ਵਿਚਾਰਧਾਰਾ, ਬਹੁਤਾ ਜ਼ਿਆਦਾ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਕੋਈ ਫਰਕ ਨਹੀਂ।
ਉਹਨਾਂ ਨੂੰ ਇਹ ਹੁੰਦਾ ਹੈ ਕਿ ਕਿਸ ਪਾਰਟੀ ਦਾ ਕੀ ਪ੍ਰਭਾਵ ਹੈ ਤੇ ਸਾਨੂੰ ਟਿਕਟ ਕਿਵੇਂ ਮਿਲ ਸਕਦੀ ਹੈ।
ਹੂੰ ਹੂੰ
ਤੇ ਅਸੀਂ ਦੇਖੋ ਬਹੁਤ ਸਾਰੀਆਂ ਪਾਰਟੀਆਂ ਤੇ ਇਹ ਵੀ ਦੋਸ਼ ਲੱਗਦੇ ਰਹੇ ਨੇ ਕਿ ਭਾਈ ਇਹ ਜਿਹੜੀਆਂ ਟਿਕਟਾਂ ਨੇ ਇਹ ਵਿਕਦੀਆਂ ਨੇ, ਪੈਸੇ ਦੀ ਗੱਲਬਾਤ ਹੈ।
ਜੀ ਜੀ
ਹੁਣ ਆਮ ਬੰਦਾ, ਮਾਤੜ ਬੰਦਾ ਜਿੰਨਾ ਮਰਜ਼ੀ ਇਮਾਨਦਾਰ ਹੋਵੇ, ਉਹਨੂੰ ਕਿੰਨੇ ਕਿੰਨੀਆਂ ਮਤਲਬ ਪਾਰਟੀ ਹੋਣਗੀਆਂ, ਇੱਕਾ ਦੁੱਕਾ ਬੰਦੇ ਹੋਣਗੇ, ਉਹ ਵੀ ਮਤਲਬ ਕਿ ਸਿਰਫ ਇਹ ਸ਼ੋਅ ਕਰਨ ਵਾਸਤੇ ਕਿ ਦੇਖੋ ਜੀ ਅਸੀਂ ਹਰ ਤਰੱਕੀ ਤਰੀਕੇ ਦੇ ਬੰਦੇ ਨੂੰ ਟਿਕਟ ਦਿੰਦੇ ਆ।
ਹੂੰ ਜੀ ਜੀ
ਪਰ ਜ਼ਿਆਦਾ ਕਰਕੇ ਦੂਜੇ ਪਾਸੇ ਇਹ ਵੀ ਹੈ ਕਿ ਪੈਸੇ ਵਾਲੇ ਬੰਦੇ ਤੋਂ ਚੰਦੇ ਦੇ ਰੂਪ 'ਚ ਪੈਸੇ ਲੈ ਕੇ ਜਾਂ ਦੂਜੇ ਪਾਸੇ ਟੇਬਲ ਥੱਲਿਓਂ ਪੈਸੇ ਲੈ ਕੇ ਟਿਕਟਾਂ ਦੀ ਵੰਡ ਹੁੰਦੀ ਰਹਿੰਦੀ।
ਹੂੰ ਹੂੰ ਹੁੰਦੀ ਹੈ ਜੀ
ਅਕਸਰ ਸੁਣਿਆ ਕਿ ਲਓ ਜੀ ਇਹ ਸੁਣਨ ਨੂੰ ਮਿਲਦਾ ਜੀ, ਇਹ ਦੇਖ ਲਓ ਜੀ ਇੰਨੇ ਪੈਸੇ ਲਏ ਆ।
ਹੂੰ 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 ਹੂੰ
ਹੁਣ ਜਿਹੜੇ ਬੰਦੇ ਨੇ ਟਿਕਟ ਲਈ ਹੈ, ਪੈਸੇ ਦੇ ਕੇ ਉਹਨ ਪੂਰੇ ਤੇ ਕਰਨੇ ਹੀ ਕਰਨੇ ਆ ਨਾ।
ਕਰਨੇ ਹੀ ਕਰਨੇ ਜੀ ਹੂੰ ਦੇ ਕੇ ਲਈ ਹੈ ਜੀ।
ਹੁਣ ਜਿਹੜੇ ਬੰਦੇ ਨੇ ਨੌਕਰੀ ਲਈ ਹੈ, ਪੈਸੇ ਦੇ ਕੇ ਉਹਨਾਂ ਦੇ ਪੂਰੇ ਕਰਨੇ ਹੀ ਕਰਨੇ ਆ ਜੀ। ਇਹ ਸਾਡੇ ਸਮਾਜ ਦੀ ਕੌੜੀ ਸੱਚਾਈ ਹੈ, ਇਸ ਨੂੰ ਨਕਾਰਿਆ ਨਹੀਂ ਜਾ ਸਕਦਾ।
ਜੀ, ਨਹੀਂ ਜਾ।
ਆਪਾਂ ਜੋ ਮਰਜ਼ੀ ਕਹੀਏ, ਤੁਹਾਡੇ ਕੋਲ ਕੀ ਪ੍ਰੂਫ ਹੈ? ਦੇਖੋ, ਅਸੀਂ ਕਿਸੇ ਪਾਰਟੀ ਦਾ, ਅਸੀਂ ਕਿਸੇ ਮਹਿਕਮੇ ਦਾ ਨਾਂ ਨਹੀਂ ਲੈਂਦੇ, ਪਰ ਪਤਾ ਸਭ ਨੂੰ ਹੁੰਦਾ ਕੀ ਚੱਲਦਾ ਪਿਆ, ਕੀ ਨਹੀਂ ਚੱਲਦਾ, ਕਿਸ ਤਰੀਕੇ ਨਾਲ ਚੱਲਦਾ, ਪਤਾ ਸਭ ਨੂੰ ਹੁੰਦਾ।
ਹੂੰ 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 ਜੀ ਜੀ ਕੀ ਚਲ ਜੀ।
ਸੋ ਲੋਕਾਂ ਨੂੰ ਜੇ ਕਹੀਏ ਨਾ ਵੀ ਆਮ ਜਨਤਾ ਵੀ ਉਹ ਵਿਚਾਰੀ ਉਹਨਾਂ ਨੂੰ ਨਹੀਂ ਪਤਾ, ਤੇ ਉਹ ਜਿੰਨਾ ਕੁਝ ਜਨਤਾ ਨੂੰ ਪਤਾ ਹੁੰਦਾ ਨਾ ਜੀ, ਉਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ।
ਹੂੰ ਹੂੰ
ਜਨਤਾ ਨੂੰ ਕਿਤੇ ਨਾ ਕਿਤੇ ਖੋਜ ਖਬਰ ਕਰ ਲੈਂਦੀ ਹੈ ਤੇ ਸਾਨੂੰ ਵੀ ਜਾ ਕੇ ਗਰਾਊਂਡ 'ਚੋਂ ਪਤਾ ਲੱਗਦਾ ਵੀ ਇਹ ਚੀਜ਼ ਇਦਾਂ, ਇਹ ਚੀਜ਼ ਇਦਾਂ, ਤੇ ਫਿਰ ਅਸੀਂ ਜਦੋਂ ਘੋਖ ਕੱਢੀ ਤਾਂ ਤਾਂ ਵਾਕਈ ਦੰਦਾਂ ਥੱਲੇ ਜੀਭ ਆ ਜਾਂਦੀ ਹੈ ਕਿ ਵਾਕਈ ਇਦਾਂ ਚੀਜ਼ ਹੋ ਰਹੀ ਹੈ ਜਾਂ ਹੁੰਦੀ ਹੈ।
ਹੂੰ ਖ ਹੂੰ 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 ਹੈਰਾਨ ਜੀ ਹੂੰ ਹੋਈ ਹੈ ਜੀ।
ਸੋ ਅੰਦਰ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ ਨਾ ਜੀ ਸਾਡੇ ਦੇਸ਼ ਦੇ ਵਿੱਚ, ਬਹੁਤ ਬੇਹੱਦ ਮਾੜੇ ਨੇ।
ਜੀ।
ਕੋਈ ਵੀ ਸਿਆਸੀ ਪਾਰਟੀ ਹੈ ਉਹ ਇਸ ਚੀਜ਼ ਦਾ ਤੋੜ ਨਹੀਂ ਕੱਢ ਪਾ ਰਹੀ। ਜੇ ਮੰਤਰੀ ਜੇ ਵਿਧਾਇਕ ਹੀ ਇਦਾਂ ਦੇ ਹੋਣਗੇ ਤੇ ਅੱਗੋਂ ਜਿਹੜੇ ਫਰਦਰ ਡਿਪਾਰਟਮੈਂਟ ਅਧਿਕਾਰੀ ਨੇ ਉਹਨਾਂ ਨੇ ਕੀ ਕਰਨਾ?
ਹੂੰ ਹੂੰ ਅਧ ਜੀ ਅਧਿਕਾਰੀ ਨੇ ਜਾਂ ਹੂੰ ਜੀ
ਤੇ ਜਿਹੜੀ ਆਮ ਜਨਤਾ ਹੈ ਉਹਨਾਂ ਤੋਂ ਕੀ ਆਸ ਲਾਈ ਜਾ ਸਕਦੀ ਹੈ?
ਜੀ
ਆਮ ਜਨਤਾ ਨੇ ਵੀ ਤੇ ਕਿਤੇ ਨਾ ਕਿਤੇ ਕਹਿਣਾ ਵੀ ਜੇ ਉਹ ਕੰਮ ਕਰਦਾ ਇਹੋ ਜਿਹਾ ਤੇ ਫਿਰ ਅਸੀਂ ਵੀ ਕਰਦੇ ਹਾਂ।
ਅੱਛਾ ਜੀ
ਉਹ ਫਿਰ ਦੇਖਣ ਵਾਸਤੇ, ਅਖਬਾਰਾਂ ਦੀਆਂ ਸੁਰਖੀਆਂ ਬਣਾਉਣ ਵਾਸਤੇ ਮਾਮਲੇ ਕੁਝ ਹੋਰ ਹੁੰਦੇ ਨੇ।
ਜੀ
ਉੱਥੇ ਆਪਣੇ ਆਪ ਨੂੰ ਬੜਾ ਨਹਾਤਾ ਧੋਤਾ, ਸਾਫ਼ ਸੁਥਰਾ, ਦੁੱਧ ਨਾਲ ਧੋਤਾ ਸਾਬਤ ਕਰਨਾ ਪੈਂਦਾ, ਪਰ ਉਹਦੇ ਪਿੱਛੇ, ਕੈਮਰੇ ਦੇ ਪਿੱਛੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਕੁਝ ਹੋਰ ਹੁੰਦੀਆਂ ਨੇ, ਪਰਦੇ ਦੇ ਪਿੱਛੇ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਉਹ ਕੁਝ ਹੋਰ ਹੀ ਹੁੰਦੀਆਂ ਨੇ।
ਜੀ ਜੀ। ਹੂੰ ਹੋਰ ਹੁੰਦੇ ਜੀ। ਜੀ ਜੀ ਵਰਿੰਦਰ ਜੀ, ਧੰਨਵਾਦ ਤੁਹਾਡਾ ਇਹਨਾਂ ਵਿਸ਼ਿਆਂ ਤੇ ਗੱਲ ਕਰਨ ਦੇ ਲਈ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਕਿ ਜਿਹੜਾ ਕਿ ਕਰੋਨਾ ਦਾ ਨਵਾਂ ਵੇਰੀਐਂਟ ਆ, ਉਹਨੇ ਫੇਰ ਇੱਕ ਵਾਰ ਇਨਸਾਨਾਂ ਨੂੰ ਵਿਪਤਾ ਦੇ ਵਿੱਚ ਪਾ ਦਿੱਤਾ ਤੇ ਲੋਕਾਂ ਨੂੰ ਵੀ ਜਿਹੜੀਆਂ ਸਰਕਾਰ ਦੇ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਸਮਾਂ ਦੇਖ ਹੀ ਚੁੱਕੇ ਹਾਂ ਕਿ ਜਦੋਂ ਕਰੋਨਾ ਦੇ ਵਿੱਚ ਜਦੋਂ ਕਰੋਨਾ ਦੀ ਮਹਾਮਾਰੀ ਆਈ ਸੀ ਤਾਂ ਕਿੰਨਾ ਔਖਾ ਸਮਾਂ ਸੀ, ਸਾਨੂੰ ਘਰਾਂ ਦੇ ਵਿੱਚ ਬਹਿਣਾ ਪੈ ਗਿਆ ਸੀ, ਸਾਨੂੰ ਕੰਮਾਂ ਕਾਰਾਂ ਤੋਂ ਛੁੱਟੀਆਂ ਲੈਣੀਆਂ ਪੈ ਗਈਆਂ ਸੀ। ਸੋ ਇਹ ਇਹ ਨਾ ਹੋਵੇ ਕਿ ਕਰੋਨਾ ਦੁਬਾਰਾ ਆ ਜਾਵੇ, ਤਾਂ ਇਸ ਕਰਕੇ ਹਰ ਇੱਕ ਇਨਸਾਨ ਨੂੰ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਤੇ ਉੱਥੇ ਜੇਕਰ ਗੱਲ ਕਰੀਏ ਅਰਵਿੰਦ ਕੇਜਰੀਵਾਲ ਦੀ, ਤਾਂ ਉਹਨਾਂ ਨੂੰ ਵਾਰ-ਵਾਰ ਜਿਹੜੇ ਸੰਮਨ ਭੇਜੇ ਜਾ ਰਹੇ ਆ। ਕਿਤੇ ਨਾ ਕਿਤੇ ਦੋਨਾਂ ਪੱਖਾਂ ਦੀ ਗੱਲ ਕਰੀਏ, ਜੇ ਆਪਾਂ ਦੋਨਾਂ ਪੱਖਾਂ ਦੀ ਨਿਰਪੱਖ ਹੋ ਕੇ ਗੱਲ ਕਰਦੇ ਹਾਂ ਕਿ ਵਾਰ-ਵਾਰ ਸੰਮਨ ਭੇਜੇ ਜਾ ਰਹੇ ਆ, ਕਿਤੇ ਨਾ ਕਿਤੇ ਸਿਆਸਤ ਤੋਂ ਪ੍ਰੇਰਿਤ ਨਾ ਹੋਵੇ। ਅਤੇ ਜੇਕਰ ਗੱਲ ਕਰੀਏ ਵਿਧਾਇਕ ਗੱਜਣ ਮਾਜਰਾ ਦੀ, ਤਾਂ ਉਹਨਾਂ ਦੇ ਉੱਪਰ ਵੀ ਜਿਹੜੇ ਇਲਜ਼ਾਮ ਲੱਗਿਆ ਕਿ ਉਹਨਾਂ ਨੇ ਜਿਹੜਾ ਲੋਨ ਲਿਆ ਸੀਗਾ ਉਹਨਾਂ ਦੇ ਜਿਹੜੇ ਪੈਸੇ ਦੀ ਆ ਉਹ ਦੁਰਵਰਤੋਂ ਹੋਈ ਹੈ, ਮਤਲਬ ਜਿਸ ਉਦੇਸ਼ ਦੇ ਨਾਲ ਉਹਨਾਂ ਨੇ ਪੈਸੇ ਲਏ ਸਨ ਉਹ ਉਸ ਉਦੇਸ਼ ਦੇ ਨਾਲ ਨਹੀਂ ਲੱਗੇ ਅਤੇ ਉਹਨਾਂ ਦੇ ਉੱਪਰ ਜਿਹੜੀ ਆ ਕਾਰਵਾਈ ਚੱਲ ਰਹੀ ਹੈ। ਉਹਨਾਂ ਦੀ ਜਾਇਦਾਦ ਵੀ ਕਰੋੜਾਂ ਦੇ ਹਿਸਾਬ ਦੇ ਨਾਲ ਜਿਹੜੀ ਆ ਉਹ ਜ਼ਬਤ ਕੀਤੀ ਗਈ ਹੈ। ਤੇ ਉੱਥੇ ਜੇਕਰ ਗੱਲ ਕਰੀਏ ਪਟਵਾਰੀ ਦੇ ਵੱਲੋਂ ਲਈ ਹੋਈ ਰਿਸ਼ਵਤ ਦੀ। ਤਾਂ ਕਿਤੇ ਨਾ ਕਿਤੇ ਜਦੋਂ ਕੋਈ ਕੰਮ ਗਲਤ ਤਰੀਕੇ ਦੇ ਨਾਲ ਹੀ ਸ਼ੁਰੂ ਕੀਤਾ ਗਿਆ ਹੋਵੇ ਤਾਂ ਉਹਦਾ ਅੰਤ ਵੀ ਜਿਹੜਾ ਉਹ ਬੁਰਾ ਹੀ ਹੁੰਦਾ ਵਾ। ਕਈਆਂ ਅਧਿਕਾਰੀਆਂ ਦੇ ਦਿਲਾਂ ਦੇ ਵਿੱਚ ਜਾਂ ਕਹਿ ਲਈਏ ਖੂਨ ਦੇ ਵਿੱਚ ਇਹ ਭ੍ਰਿਸ਼ਟਾਚਾਰੀ ਰਚ ਰਚ ਚੁੱਕੀ ਹੈ, ਤਾਂ ਇਹਦਾ ਹੱਲ ਜਿਹੜਾ ਲੱਭਣਾ ਵਾ ਉਹ ਬਹੁਤ ਔਖਾ ਹੋ ਸਕਦਾ। ਤਾਂ ਹੁਣ ਬਾਕੀ ਜੋ ਹੈ ਅੱਗੇ ਦੀ ਕਾਰਵਾਈ, ਉਹ ਉਹਨਾਂ ਦੇ ਕਾਰਵਾਈ ਜਿਹੜੀ ਡਿਪਾਰਟਮੈਂਟ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਇਹ ਸਨ ਜਿਹੜੇ ਅੱਜ ਦੇ ਖਾਸ ਮੁੱਦੇ, ਅੱਜ ਦੇ ਵਿਸ਼ੇਸ਼ ਮੁੱਦੇ। ਤਾਂ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਖਾਸ ਮੁੱਦਿਆਂ ਨੂੰ ਲੈ ਕੇ ਭਖਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੇ ਚਲੰਤ ਮੁੱਦੇ ਹੋਣਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।